ਅੱਜ ਜਿਹੜਾ ਅਸੀਂ ਘਰ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਇਹ ਵਧੀਆ ਖੁੱਲੀ ਗਲੀ ਤੇ ਲੱਗਦਾ ਗਾ ਤੇ ਬਹੁਤ ਹੀ ਸੋਹਣਾ ਤਿਆਰ ਕੀਤਾ ਹੋਇਆ ਘਰ। ਵੇਚਣ ਦਾ ਕਾਰਨ ਇੱਕ ਸਿਰਫ ਮਜਬੂਰੀ ਕਰਕੇ ਹੀ ਵੇਚ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਜਦੋਂ ਆਪਾਂ ਗੇਟ ਤੋਂ ਅੰਦਰਲੀ ਸਾਈਡ ਐਂਟਰ ਹੁੰਦੇ ਹਾਂ ਘਰ ਦੇ ਵਿੱਚ, ਤਾਂ ਦੇਖੋ ਬਹੁਤ ਸੋਹਣਾ ਬੜੀਆਂ ਰੀਝਾਂ ਦੇ ਨਾਲ ਇਹ ਘਰ ਤਿਆਰ ਕੀਤਾ ਹੋਇਆ ਜੀ। ਤੁਸੀਂ ਦੇਖ ਸਕਦੇ ਹੋਗੇ, ਵੇਚਣ ਦਾ ਕਾਰਨ ਇੱਕ ਬਸ ਮਜਬੂਰੀ ਕਰਕੇ ਵੇਚਣਾ ਪੈ ਰਿਹਾ ਜੀ। ਵਧੀਆ ਜੋੜੀਆਂ ਦਾ ਕੰਮ ਹੋਇਆਗਾ ਤੇ ਡਬਲ ਡਬਲ ਜੋੜੀਆਂ ਨੇ, ਸਾਰਾ ਕੰਮ ਘਰ ਦਾ A to Z ਕੀਤਾ ਹੋਇਆ। ਬਿਜਲੀ, ਪਾਣੀ ਜਿਹੜੀਆਂ ਸੁਵਿਧਾਵਾਂ ਹੁੰਦੀਆਂ ਨੇ ਤੁਹਾਨੂੰ ਸਾਰੀਆਂ ਅਵੇਲੇਬਲ ਮਿਲਣਗੀਆਂ ਜੀ। ਤੇ ਇਹ ਘਰ ਹੈ ਜਿਹੜਾ ਪਚਾਸੀ ਗਜ਼ ਦੇ ਵਿੱਚ ਬਣਿਆ, ਚਾਰ ਸਾਲ ਪਹਿਲਾਂ ਬਣਾਇਆ ਸੀ, ਸਾਰਾ ਤਿਆਰ, ਵਧੀਆ ਮਟੀਰੀਅਲ ਲੱਗਿਆ। ਬੈਂਕ loan ਕਰਕੇ ਹੀ ਇਹ ਘਰ ਵੇਚਣਾ ਪੈ ਰਿਹਾ ਜੀ। ਦੋ ਰੂਮ ਬਣੇ ਹੋਏ ਨੇ, ਦੋ ਵਾਸ਼ਰੂਮ ਅਟੈਚ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਬਾਹਰ ਹੈ ਜਿਹੜਾ ਪਾਰਕਿੰਗ ਲਈ ਕਾਫੀ ਜਗ੍ਹਾ ਹੈ। ਵੱਡੀ ਗਲੀ ਤੇ ਇਹ ਘਰ ਲੱਗਦਾ। ਤੁਸੀਂ ਵੀਡੀਓ 'ਚ ਵੀ ਦੇਖਿਆ ਸਟਾਰਟਿੰਗ ਦੇ ਵਿੱਚ ਜਦੋਂ ਆਪਾਂ ਵੀਡੀਓ ਦਿਖਾਈ ਹੈ ਤੁਹਾਨੂੰ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੀ ਜਾਏ, ਸਾਰੀ ਜਾਣਕਾਰੀ ਮਿਲੂਗੀ ਜੀ। ਤੇ ਅਟੈਚ ਵਾਸ਼ਰੂਮ ਬਣੇ ਹੋਏ ਨੇ, ਦੋ ਰੂਮ ਨੇ, ਦੋ ਅਟੈਚ ਵਾਸ਼ਰੂਮ ਨੇ ਤੇ ਵਧੀਆ ਇਹ ਲੋਕੇਸ਼ਨ ਦੇ ਉੱਤੇ ਘਰ ਹੈਗਾ। ਤੇ ਆਪਾਂ ਤੁਹਾਨੂੰ ਏਰੀਆ ਵੀ ਦੱਸਾਂਗੇ। ਉਸ ਤੋਂ ਪਹਿਲਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਘਰ, ਕੋਠੀ, ਮਕਾਨ ਚਾਹੀਦਾ, ਤਾਂ ਕਮੈਂਟਾਂ ਦੇ ਵਿੱਚ ਦੱਸਿਓ ਜੀ ਕਿੰਨੇ ਕੁ ਰੇਟ ਨੂੰ ਚਾਹੀਦਾ। ਇਹ ਰੇਟ ਦਾ ਛੱਬੀ ਲੱਖ ਰੁਪਏ ਡਿਮਾਂਡ ਹੈ ਜੀ। ਏਰੀਆ ਹੈਗਾ ਜੀ ਚਹਾਰਪੁਰ ਨੇੜੇ ਹੈਬੋਵਾਲ, ਲੁਧਿਆਣਾ ਨੇੜੇ ਸੰਗਮ ਚੌਂਕ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਘਰ ਹੈ ਜਿਹੜਾ ਤਿਆਰ ਕੀਤਾ। ਬਸ ਵੇਚਣ ਦਾ ਕਾਰਨ ਸੀਗਾ ਇੱਕ ਮਜਬੂਰੀ, ਜੋ ਕਿ ਬੈਂਕ loan ਕਰਕੇ ਇਹ ਵੇਚ ਰਹੇ ਨੇ। ਛੱਬੀ ਲੱਖ ਰੁਪਏ ਡਿਮਾਂਡ ਹੈ ਜੀ। ਨੰਬਰ ਤੁਸੀਂ ਮਾਲਕ ਵੀਰ ਦਾ ਨੋਟ ਕਰ ਲਓ, ਸਤਾਨਵੇਂ ਸੱਤ ਸੌ ਇਕਾਨਵੇਂ ਉਨਤਾਲੀ ਨੌ ਸੌ ਅਠਾਈ, ਸਤਾਨਵੇਂ ਸੱਤ ਸੌ ਇਕਾਨਵੇਂ ਉਨਤਾਲੀ ਨੌ ਸੌ ਅਠਾਈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਹੈ ਜਿਹੜਾ ਖਰੀਦ ਸਕਦੇ ਹੋ। ਬਾਕੀ ਬਹੁਤ ਸੋਹਣੀ ਲੋਕੇਸ਼ਨ ਤੇ ਬਣਿਆ ਹੋਇਆ ਜੀ ਤੇ ਬਹੁਤ ਹੀ ਸੋਹਣਾ ਰੀਝਾਂ ਦੇ ਨਾਲ ਤਿਆਰ ਕੀਤਾ ਹੋਇਆ ਇਹ ਘਰ ਪਚਾਸੀ ਗਜ਼ ਦੇ ਵਿੱਚ ਬਣਿਆ ਵਿਕਾਊ ਹੈ ਜੀ। ਛੱਬੀ ਲੱਖ ਰੁਪਏ ਡਿਮਾਂਡ ਹੈ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਬਾਕੀ ਆਪਾਂ ਰਿਕਾਰਡਿੰਗ ਵੀ ਕੀਤੀ ਹੋਈ ਹੈ। ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਜੀ ਤੇ ਉਮੀਦ ਹੈ ਤੁਸੀਂ ਬਾਕੀ ਵੀਡੀਓ ਵਾਂਗੂ ਇਹਨੂੰ ਵੀ ਸਪੋਰਟ ਕਰੋਗੇ। ਵੀਡੀਓ ਨਾਲ ਬਣੇ ਰਹੋ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਕੋਠੀ ਮਕਾਨ। ਧੰਨਵਾਦ।